15 ਜੁਲਾਈ ਤੱਕ ਬਹੁਤ ਵੱਡੀ ਸੇਲ ਲਾਤੀ ਜੀ। ਆ ਦੇਖੋ, ਬਣੇ ਬਣਾਏ ਸੂਟ ਤੁਹਾਨੂੰ ਇੱਥੇ ਮਿਲ ਜਾਣਗੇ 150-150 ਰੁਪਏ ਚ। ਆ ਦੇਖੋ, 90-90 ਰੁਪਏ ਦਾ ਮਿਲ ਜੂਗਾ ਇਹ ਆ ਸੂਟ ਲਾਈਨ ਵਾਲਾ, 90-90 ਰੁਪਏ ਦਾ ਜੀ। 230 ਰੁਪਏ ਚ ਮਿਲ ਜੂਗਾ ਚੁੰਨੀ ਵਾਲਾ ਸੂਟ, 230 ਰੁਪਏ ਦਾ। ਆ ਦੇਖੋ, 130 ਰੁਪਏ ਦਾ ਪਲਾਜ਼ੋ ਸੂਟ ਮਿਲ ਜੂਗਾ, 130 ਰੁਪਏ ਦਾ ਪਲਾਜ਼ੋ ਸੂਟ। ਕੁੜਤਾ ਪਜਾਮਾ ਮਿਲ ਜਾਣਾ ਇੱਥੇ 180 ਰੁਪਏ ਦਾ ਜੀ, 180 ਰੁਪਏ ਦਾ। ਆ ਦੇਖੋ, ਚੁੰਨੀ ਨਾਲ ਸੂਟ ਮਿਲ ਜੂਗਾ 125 ਰੁਪਏ ਦਾ। 500 ਦੇ ਚਾਰ ਸੂਟ ਚੁੰਨੀ ਦੇ ਨਾਲ, 500 ਦੇ ਚਾਰ ਸੂਟ ਜੀ। ਆ ਦੇਖੋ, ਆਹ ਵੈਰਾਈਟੀਆਂ ਮਿਲ ਜਾਣਗੀਆਂ ਇੱਥੇ ਤੁਹਾਨੂੰ 270-70 ਰੁਪਏ ਦੀਆਂ, 270-70 ਰੁਪਏ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ ਜੀ। ਪਿਓਰ ਕਾਟਨ ਦੇ ਸੂਟ ਇੱਥੇ ਤੁਹਾਨੂੰ ਮਿਲ ਜਾਣਗੇ 200-200 ਰੁਪਏ ਚ। ਆ ਲਓ, ਰੰਗ ਡਿਜ਼ਾਈਨ ਜੇ ਜਿਹਾ ਮਰਜ਼ੀ ਲੈ ਲਓ 200-200 ਰੁਪਏ ਚ ਜੀ। 200 ਰੁਪਏ ਦਾ ਸੂਟ ਪਿਓਰ ਕਾਟਨ ਦਾ, ਜਿੱਥੇ ਮਰਜ਼ੀ ਦਿਖਾ ਦਿਓ, ਪਿਓਰ ਕੈਮਰਿਕ ਦਾ 200-200 ਰੁਪਏ ਚ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ। ਇਸ ਤੋਂ ਬਾਅਦ ਆ ਗਿਆ ਮੋਡਲ ਕਾਟਨ ਦਾ ਕੱਪੜਾ। ਮੋਡਲ ਕਾਟਨ ਦਾ ਸੂਟ ਇੱਥੇ ਮਿਲੂ 250 ਰੁਪਏ ਦਾ। ਨੰਬਰ ਉੱਪਰ ਆ ਰਿਹਾ। 15 ਜੁਲਾਈ ਤੱਕ ਦੀ ਬਹੁਤ ਵੱਡੀ ਸੇਲ, ਮੌੜ ਮੰਡੀ, Bajaj fashion house ਜੀ।